ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਕੁੱਤੇ ਨੂੰ ਰੋਟੀ ਪਾਉਣ ਦੇ ਅੱਠ ਫਾਇਦੇ। ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਰਹਿਣ ਵਾਲਾ ਆਨੰਦ ਇੱਕ ਸਧਾਰਨ ਆਦਮੀ ਸੀ। ਉਹ ਬਹੁਤ ਹੀ ਪਰੇਸ਼ਾਨ ਰਹਿੰਦਾ ਸੀ। ਇੱਕ ਦਿਨ ਉਸ ਨੂੰ ਪਤਾ ਲੱਗਿਆ ਕਿ ਪਿੰਡ ਤੋਂ ਦੂਰ ਇੱਕ ਮਹਾਤਮਾ ਰਹਿੰਦੇ ਨੇ, ਜੋ ਕਿ ਸਾਰਿਆਂ ਦੀਆਂ ਸਮੱਸਿਆਵਾਂ ਨੂੰ ਦੂਰ ਕਰਦੇ ਨੇ। ਅਗਲੇ ਦਿਨ ਆਨੰਦ ਉਸ ਮਹਾਤਮਾ ਨੂੰ ਮਿਲਣ ਲਈ ਚਲਾ ਗਿਆ। ਉੱਥੇ ਪਹੁੰਚ ਕੇ ਆਨੰਦ ਨੇ ਦੇਖਿਆ ਕਿ ਮਹਾਤਮਾ ਆਪਣੇ ਆਸ਼ਰਮ ਦੇ ਵਿੱਚ ਕੁਝ ਲੋਕਾਂ ਨੂੰ ਉਪਦੇਸ਼ ਦਿੰਦੇ ਹਨ। ਜਦ ਹੀ ਆਨੰਦ ਨੇ ਮਹਾਤਮਾ ਨੂੰ ਨਮਸਕਾਰ ਕੀਤੀ ਅਤੇ ਕਿਹਾ, ਗੁਰੂ ਜੀ, ਮੇਰੇ ਮਨ ਦੇ ਵਿੱਚ ਇੱਕ ਪ੍ਰਸ਼ਨ ਉੱਠ ਰਿਹਾ ਹੈ। ਮਹਾਤਮਾ ਨੇ ਕਿਹਾ, ਦੱਸੋ, ਤੇਰੇ ਮਨ ਵਿੱਚ ਕਿਹੜਾ ਸਵਾਲ ਉੱਠ ਰਿਹਾ ਹੈ? ਤਾਂ ਆਨੰਦ ਨੇ ਕਿਹਾ, ਗੁਰੂ ਜੀ, ਮੈਨੂੰ ਇਹ ਦੱਸੋ ਕਿ ਕੁੱਤੇ ਨੂੰ ਇੱਕ ਟੁਕੜਾ ਰੋਟੀ ਖਵਾਉਣ ਨਾਲ ਵਿਅਕਤੀ ਨੂੰ ਕਿਹੜਾ ਫਲ ਮਿਲਦਾ ਹੈ? ਤਾਂ ਮਹਾਤਮਾ ਨੇ ਦੱਸਿਆ ਕਿ ਜੇਕਰ ਕੁੱਤੇ ਨੂੰ ਰੋਟੀ ਖਵਾਉਣ ਦੇ ਅੱਠ ਫਾਇਦੇ ਜਾਣ ਜਾਏਗਾ ਤਾਂ ਕਦੇ ਵੀ ਦੁਖੀ ਨਹੀਂ ਹੋਏਗਾ। ਕੁੱਤੇ ਨੂੰ ਇੱਕ ਟੁਕੜਾ ਰੋਟੀ ਖਵਾਉਣ ਨਾਲ ਵਿਅਕਤੀ ਨੂੰ ਅੱਠ ਫਾਇਦੇ ਹੁੰਦੇ ਹਨ। ਜੋ ਵੀ ਵਿਅਕਤੀ ਇਹਨਾਂ ਅੱਠ ਫਾਇਦਿਆਂ ਨੂੰ ਜਾਣ ਲੈਂਦਾ ਹੈ, ਉਸ ਦੀ ਜ਼ਿੰਦਗੀ ਦੇ ਵਿੱਚ ਸੁੱਖ ਆ ਜਾਂਦੇ ਨੇ। ਉਸ ਨੂੰ ਕਦੇ ਵੀ ਦੁੱਖਾਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਜੋ ਵੀ ਵਿਅਕਤੀ ਕੁੱਤੇ ਨੂੰ ਰੋਟੀ ਖਵਾਉਂਦਾ ਹੈ, ਉਸ ਨੂੰ ਅੱਠ ਫਾਇਦੇ ਹੋ ਜਾਂਦੇ ਹਨ ਅਤੇ ਉਹ ਸਾਰੀ ਜ਼ਿੰਦਗੀ ਸੁਖੀ ਵਸਦਾ ਹੈ। ਮਹਾਤਮਾ ਨੇ ਕਿਹਾ ਕਿ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਦਾ ਹਾਂ, ਧਿਆਨ ਦੇ ਨਾਲ ਜ਼ਰੂਰ ਸੁਣਿਓ, ਫਿਰ ਤੈਨੂੰ ਸਭ ਪਤਾ ਲੱਗ ਜਾਵੇਗਾ ਕਿ ਇੱਕ ਸਮੇਂ ਦੀ ਗੱਲ ਹੈ, ਇੱਕ ਕਾਲੇ ਰੰਗ ਦਾ ਕੁੱਤਾ ਸੀ। ਉਹ ਬਹੁਤ ਹੀ ਲਾਚਾਰ ਤੇ ਉਸ ਨੂੰ ਭੁੱਖ ਤੇ ਪਿਆਸ ਲੱਗੀ ਹੋਈ ਸੀ। ਉਹ ਪਿੰਡ ਦੇ ਸਾਰੇ ਘਰਾਂ ਵਿੱਚ ਜਾਂਦਾ ਸੀ, ਪਰ ਉਸ ਨੂੰ ਕੋਈ ਵੀ ਵਿਅਕਤੀ ਇੱਕ ਰੋਟੀ ਦਾ ਟੁਕੜਾ ਵੀ ਨਹੀਂ ਸੀ ਦਿੰਦਾ। ਉਹ ਭੁੱਖ ਦੇ ਨਾਲ ਇੱਧਰ ਉੱਧਰ ਘੁੰਮਦਾ ਰਹਿੰਦਾ ਸੀ। ਇੱਕ ਦਿਨ ਉਹ ਕੁੱਤਾ ਨਦੀ ਦੇ ਕਿਨਾਰੇ ਇੱਕ ਆਸ਼ਰਮ ਵਿੱਚ ਪਹੁੰਚ ਗਿਆ ਤੇ ਇੱਕ ਸੰਤ ਜੀ ਨੂੰ ਕਹਿਣ ਲੱਗਾ ਕਿ ਸੰਤ ਜੀ, ਮੈਨੂੰ ਲੱਗਦਾ ਹੈ ਤੁਸੀਂ ਬਹੁਤ ਹੀ ਵੱਡੇ ਗਿਆਨਵਾਨ ਹੋ, ਇਸ ਲਈ ਮੈਂ ਤੁਹਾਡੇ ਕੋਲ ਭੁੱਖਾ ਪਿਆਸਾ ਆਇਆ ਹਾਂ। ਕਿਰਪਾ ਕਰਕੇ ਮੈਨੂੰ ਇੱਕ ਰੋਟੀ ਦਾ ਟੁਕੜਾ ਤੁਸੀਂ ਮੈਨੂੰ ਦਿਓ, ਜਿਹਨੂੰ ਮੈਂ ਖਾ ਕੇ ਆਪਣੀ ਭੁੱਖ ਮਿਟਾ ਸਕਾਂ। ਤਾਂ ਸੰਤ ਜੀ ਕਹਿੰਦੇ ਕਿ ਤੈਨੂੰ ਪਿੰਡ ਵਾਲਿਆਂ ਨੇ ਕਿਸੇ ਨੇ ਵੀ ਇੱਕ ਟੁਕੜਾ ਰੋਟੀ ਦਾ ਨਹੀਂ ਦਿੱਤਾ, ਜਿਹਨੂੰ ਖਾ ਕੇ ਤੂੰ ਆਪਣੀ ਭੁੱਖ ਖਤਮ ਕਰ ਸਕਦਾ ਸੀ। ਤਾਂ ਕੁੱਤਾ ਕਹਿੰਦਾ ਕਿ ਸੰਤ ਜੀ, ਮੈਂ ਤੁਹਾਨੂੰ ਕੀ ਦੱਸਾਂ, ਤੁਸੀਂ ਮੇਰੀ ਗੱਲ ਤੇ ਵਿਸ਼ਵਾਸ ਨਹੀਂ ਕਰੋਗੇ। ਤਾਂ ਸੰਤ ਜੀ ਕਹਿੰਦੇ ਕਿ ਤੂੰ ਦੱਸ, ਮੈਂ ਤੇਰੀ ਗੱਲ ਤੇ ਜ਼ਰੂਰ ਵਿਸ਼ਵਾਸ ਕਰਾਂਗਾ।
ਮੈਨੂੰ ਤੂੰ ਬਹੁਤ ਹੀ ਲਾਚਾਰ ਦਿਸ ਰਿਹਾ ਹੈ। ਤਾਂ ਕੁੱਤਾ ਕਹਿੰਦਾ ਕਿ ਹੇ ਦੁਨੀਆ ਦੇ ਲੋਕੋ, ਤੁਸੀਂ ਸਾਡੇ ਤੇ ਰਹਿਮ ਕਰੋ। ਸਾਡਾ ਕੋਈ ਘਰ ਨਹੀਂ ਹੁੰਦਾ, ਕੋਈ ਆਸਰਾ ਨਹੀਂ ਹੁੰਦਾ, ਕਮਾ ਕੇ ਖਾਣਾ ਸਾਨੂੰ ਨਹੀਂ ਆਉਂਦਾ, ਸਾਨੂੰ ਕੱਪੜੇ ਵੀ ਪਾਉਣ ਦਾ ਗਿਆਨ ਨਹੀਂ, ਇਸ ਲਈ ਅਸੀਂ ਸਰਦੀ, ਗਰਮੀ, ਮੀਂਹ ਵਿੱਚ ਐਵੇਂ ਹੀ ਫਿਰਦੇ ਰਹਿੰਦੇ ਹਾਂ। ਸਾਨੂੰ ਪੜ੍ਹਨਾ ਲਿਖਣਾ ਵੀ ਨਹੀਂ ਆਉਂਦਾ। ਸੰਤ ਜੀ ਸਾਨੂੰ ਸੰਤ ਜੀ ਸਾਨੂੰ ਤੁਹਾਡੇ ਵਾਂਗ ਅਨੁਸ਼ਾਸਨ ਵੀ ਨਹੀਂ ਆਉਂਦਾ, ਸਾਨੂੰ ਤੁਹਾਡੇ ਵਾਂਗ ਬੋਲਣਾ ਵੀ ਨਹੀਂ ਆਉਂਦਾ। ਇਹ ਸਾਡੇ ਮਾੜੇ ਭਾਗ ਹੀ ਸਮਝੋ। ਪਰ ਸਾਨੂੰ ਤੁਹਾਡੇ ਵਾਂਗ ਭੁੱਖ ਵੀ ਲੱਗਦੀ ਹੈ, ਕੋਈ ਸੱਟ ਲੱਗਣ ਤੇ ਤੁਹਾਡੇ ਵਾਂਗ ਸਾਨੂੰ ਦਰਦ ਵੀ ਹੁੰਦਾ ਹੈ, ਸਾਨੂੰ ਤੁਹਾਡੇ ਵਾਂਗ ਰੋਣਾ ਵੀ ਆਉਂਦਾ ਹੈ। ਬਸ ਇਹੀ ਤਿੰਨ ਕੰਮਾਂ ਵਿੱਚ ਅਸੀਂ ਤੁਹਾਡੇ ਨਾਲ ਬਰਾਬਰੀ ਕਰਦੇ ਹਾਂ, ਇਸ ਲਈ ਸਾਡੇ ਤੇ ਰਹਿਮ ਕਰੋ, ਸਾਨੂੰ ਹੋਰ ਦੁੱਖ ਨਾ ਦਿਓ। ਪਰਮਾਤਮਾ ਨੇ ਸਾਨੂੰ ਵੈਸੇ ਹੀ ਦੁੱਖ ਦੇ ਕੇ ਭੇਜਿਆ ਹੈ, ਉੱਪਰ ਦੀ ਤੁਸੀਂ ਸਾਨੂੰ ਪਰੇਸ਼ਾਨ ਕਰਦੇ ਹੋ। ਅਸੀਂ ਤੁਹਾਡੇ ਤਾਂ ਤੁਹਾਡੇ ਵਾਂਗ ਹੀ ਵਿਅਕਤੀ ਨਹੀਂ ਹਾਂ। ਜਦ ਸਾਡਾ ਜਨਮ ਹੋਇਆ ਉਸ ਸਮੇਂ ਸਾਡੇ ਕੰਨ ਅੱਖ ਬੰਦ ਸੀ। ਦੱਸ ਨਹੀਂ ਸਕਦੇ ਕਿ ਜਿਸ ਤਰ੍ਹਾਂ ਤੁਹਾਡੇ ਜਨਮ ਸਮੇਂ ਨੱਚਣਾ ਗਾਉਣਾ ਹੁੰਦਾ ਹੈ, ਖੁਸ਼ੀ ਮਨਾਈ ਜਾਂਦੀ ਹੈ, ਸਾਡੇ ਜਨਮ ਤੇ ਅਜਿਹਾ ਕੁਝ ਨਹੀਂ ਹੋਇਆ। ਸਾਡੇ ਜਨਮ ਤੇ ਕਿਸੇ ਨੇ ਖੁਸ਼ੀ ਨਹੀਂ ਮਨਾਈ ਹੋਣੀ। ਮੈਂ ਮਨ ਦੇ ਵਿੱਚ ਸੋਚ ਰਿਹਾ ਸੀ ਕਿਸੇ ਵੱਡੇ ਘਰ ਦੇ ਵਿੱਚ ਪੈਦਾ ਹੁੰਦਾ, ਪਰ ਜਦ ਸਾਡੀ ਅੱਖ ਖੁੱਲ੍ਹੀ ਤਾਂ ਮੈਂ ਦੇਖਿਆ ਕਿ ਸਾਡੀ ਮਾਂ, ਜਿਸ ਨੂੰ ਤੁਸੀਂ ਕੁੱਤੀ ਕਹਿ ਕੇ ਬੁਲਾਉਂਦੇ ਹੋ, ਉਹ ਆਪਣੇ ਪੰਜ ਬੱਚਿਆਂ ਨੂੰ ਆਪਣੀ ਛਾਤੀ ਨਾਲ ਲਗਾ ਕੇ ਇੱਕ ਰਸਤੇ ਦੇ ਢੇਰ ਤੇ ਪਈ ਸੀ। ਅਸੀਂ ਪੰਜ ਭਾਈ ਸੀ, ਬਾਕੀ ਚਾਰ ਭਾਈ ਲਾਲ ਤੇ ਭੂਰੇ ਰੰਗ ਦੇ ਸੀ। ਮੈਂ ਇਕੱਲਾ ਹੀ ਕਾਲੇ ਰੰਗ ਦਾ ਸੀ। ਸਭ ਤੋਂ ਛੋਟਾ ਮੈਂ ਹੀ, ਇਸ ਲਈ ਮੈਂ ਕਮਜ਼ੋਰ ਸੀ। ਮੇਰੀ ਮਾਂ ਨੇ ਸਾਡੇ ਕੋਲ ਘੱਟ ਹੀ ਆਉਂਦੀ ਸੀ, ਕਿਉਂਕਿ ਉਸ ਨੂੰ ਆਪਣੀ ਭੋਜਨ ਦੀ ਤਲਾਸ਼ ਵਿੱਚ ਜਾਣਾ ਪੈਂਦਾ ਸੀ। ਜੇਕਰ ਉਹ ਨਾ ਜਾਂਦੀ, ਨਾ ਖਾਂਦੀ, ਫਿਰ ਸਾਨੂੰ ਉਹ ਦੁੱਧ ਕਿੱਥੋਂ ਪਿਲਾਉਂਦੀ? ਉਸ ਮਾਂ ਤੇ ਅਸੀਂ ਪੰਜ ਭਾਈ ਨਿਰਭਰ ਸੀ। ਉਹ ਆਪਣੇ ਭੋਜਨ ਲਈ ਇੱਧਰ ਉੱਧਰ ਭੱਜਦੀ ਫਿਰਦੀ ਸੀ। ਕਦੇ ਭੋਜਨ ਮਿਲ ਵੀ ਜਾਂਦਾ ਤੇ ਕਦੇ ਨਹੀਂ ਵੀ ਮਿਲਦਾ, ਪਰ ਉਹ ਹਮੇਸ਼ਾ ਸਾਡੇ ਪੰਜਾਂ ਦਾ ਬਹੁਤ ਧਿਆਨ ਰੱਖਦੀ ਸੀ। ਸਾਰੀ ਰਾਤ ਜਾਗ ਕੇ ਪਿੰਡ ਦੀ ਰਖਵਾਲੀ ਕਰਦੀ ਸੀ। ਕਿਸੇ ਦੀ ਵੀ ਕੋਈ ਮਜਾਲ ਨਹੀਂ ਸੀ ਕਿ ਕੋਈ ਅਣਜਾਣ ਆਦਮੀ ਬੁਰੀ ਨਜ਼ਰ ਨਾਲ ਪਿੰਡ ਵਿੱਚ ਵੜ ਜਾਵੇ। ਦੂਜੇ ਪਿੰਡਾਂ ਦੇ ਕੁੱਤੇ ਵੀ ਸਾਡੀ ਮਾਂ ਤੋਂ ਡਰਦੇ ਆਉਂਦੇ ਨਹੀਂ ਸੀ। ਪਿੰਡ ਵਾਲਿਆਂ ਦੇ ਲਈ ਇੰਨਾ ਕੁਝ ਕਰਨ ਤੋਂ ਬਾਅਦ ਵੀ ਕੋਈ ਵੀ ਵਿਅਕਤੀ ਸਾਡੀ ਮਾਂ ਨੂੰ ਭੋਜਨ ਤੱਕ ਨਹੀਂ ਸੀ ਦਿੰਦਾ। ਭੋਜਨ ਲਈ ਸਾਡੀ ਮਾਂ ਨੂੰ ਮਜਬੂਰ ਹੋ ਕੇ ਚੋਰੀਓਂ ਭੋਜਨ ਚੁੱਕਣਾ ਪੈਂਦਾ ਸੀ।
ਕਈ ਵਾਰ ਤਾਂ ਲੋਕ ਉਸ ਨੂੰ ਸੋਟੀ ਮਾਰ ਕੇ ਭਜਾ ਦਿੰਦੇ ਸੀ। ਵਿਚਾਰੀ ਉਸ ਦਿਨ ਭੁੱਖੀ ਪਿਆਸੀ ਰਹਿ ਕੇ ਜਲਦੀ ਹੀ ਰਾਹ ਦੀ ਕੁੱਤਾ ਕਹਿੰਦਾ ਭੁੱਖੀ ਪਿਆਸੀ ਰਹਿੰਦੀ। ਕੁੱਤਾ ਕਹਿੰਦਾ, ਸੰਤ ਜੀ, ਭੁੱਖ ਤਾਂ ਸਾਨੂੰ ਤੁਹਾਡੇ ਹੀ ਤਰ੍ਹਾਂ ਲੱਗਦੀ ਹੈ। ਉੱਪਰ ਦੀ ਉਹਨੂੰ ਆਪਣੇ ਪੰਜ ਬੱਚਿਆਂ ਦੀ ਚਿੰਤਾ ਲੱਗੀ ਰਹਿੰਦੀ ਸੀ। ਆਖਰ ਮਾਂ ਸੀ, ਉਹਨੂੰ ਭੁੱਖ ਚੈਨ ਨਾਲ ਬੈਠਣ ਨਹੀਂ ਸੀ ਦਿੰਦੀ। ਪਰ ਪਿੰਡ ਵਾਲਿਆਂ ਨੂੰ ਦੇਖ ਕੇ ਉਸਦਾ ਦਿਲ ਤੜਫਦਾ ਨਹੀਂ ਸੀ। ਇਸ ਕਰਕੇ ਮੈਂ ਪਿੰਡ ਵਾਲਿਆਂ ਦੇ ਘਰ ਦੇ ਵਿੱਚ ਚੋਰੀ ਚੋਰੀ ਵੜ ਜਾਂਦਾ ਸੀ ਚੋਰੀ ਵੜ ਜਾਂਦਾ ਸੀ। ਕੁਝ ਲੋਕ ਸਾਡੀ ਮਾਂ ਨੂੰ ਅੰਦਰ ਬਾਹਰ ਕੱਢ ਕੇ ਸੋਟੀਆਂ ਨਾਲ ਕੁੱਟਦੇ ਵੀ ਸੀ। ਜੋ ਲੋਕ ਸਾਨੂੰ ਜਿੰਨੇ ਪਿਆਰ ਨਾਲ ਰੋਟੀ ਖਵਾਉਂਦੇ ਨੇ, ਅਸੀਂ ਉਹਨਾਂ ਦੇ ਕਿੰਨੇ ਕੰਮ ਆਉਂਦੇ ਹਾਂ, ਇਹ ਉਹਨਾਂ ਨੂੰ ਨਹੀਂ ਪਤਾ। ਉਹਨਾਂ ਦੇ ਘਰ ਦੀ ਰਖਵਾਲੀ ਤਾਂ ਕਰਦੇ ਹੀ ਹਾਂ, ਨਾਲ ਹੀ ਨਾਲ ਬਹੁਤ ਸਾਰੇ ਲਾਭ ਨੇ ਜਿਸ ਨੂੰ ਮਨੁੱਖ ਨਹੀਂ ਜਾਣਦਾ। ਸੰਤ ਜੀ ਨੇ ਕਿਹਾ ਕਿ ਜੇ ਮਨੁੱਖ ਕੁੱਤੇ ਨੂੰ ਰੋਟੀ ਖਵਾਉਣ ਦੇ ਫਾਇਦੇ ਜਾਣ ਜਾਵੇ, ਸਾਰੇ ਨੁਕਸਾਨ ਤੋਂ ਜੀਵਨ ਤੋਂ ਬਚ ਸਕਦੇ ਨੇ। ਵਿਅਕਤੀ ਨੂੰ ਇਹ ਨਹੀਂ ਪਤਾ, ਜਦ ਘਰ ਵਿੱਚ ਰੋਟੀ ਬਣਾਈ ਜਾਂਦੀ ਹੈ ਤਾਂ ਸਭ ਤੋਂ ਪਹਿਲੀ ਰੋਟੀ ਗਊ ਮਾਤਾ ਦੀ ਹੁੰਦੀ ਹੈ ਤੇ ਆਖਿਰ ਦੀ ਰੋਟੀ ਕੁੱਤੇ ਦੀ ਹੁੰਦੀ ਹੈ। ਸੰਤ ਜੀ ਕਹਿੰਦੇ ਕਿ ਅਜਿਹਾ ਹੀ ਨਿਯਮ ਪਰਮਾਤਮਾ ਨੇ ਬਣਾਇਆ ਸੀ, ਪਰ ਵਿਅਕਤੀ ਪਰਮਾਤਮਾ ਦੇ ਬਣਾਏ ਇਸ ਨਿਯਮ ਨੂੰ ਭੁੱਲ ਗਿਆ। ਪਹਿਲੀ ਤੇ ਆਖਰੀ ਰੋਟੀ ਆਪ ਹੀ ਖਾ ਜਾਂਦਾ ਹੈ। ਇਸ ਤਰ੍ਹਾਂ ਬੁਰਾ ਪ੍ਰਭਾਵ ਉਹਦੀ ਜ਼ਿੰਦਗੀ ਤੇ ਪੈਂਦਾ ਹੈ। ਕੁੱਤਾ ਉਹ ਜੀਵ ਹੈ ਜਿਹਨੂੰ ਰੋਟੀ ਖਵਾਉਣ ਨਾਲ ਵਿਅਕਤੀ ਦੇ ਜੀਵਨ ਵਿੱਚ ਆਉਣ ਵਾਲੀਆਂ ਹਰ ਮੁਸ਼ਕਲਾਂ ਦੂਰ ਹੋ ਜਾਂਦੀਆਂ ਨੇ। ਸੰਤ ਜੀ ਕਹਿੰਦੇ ਕਿ ਕੁੱਤੇ ਨੂੰ ਰੋਟੀ ਖਵਾਉਣ ਨਾਲ ਘਰ ਦੀ ਨਕਾਰਾਤਮਕ ਊਰਜਾ ਖਤਮ ਹੋ ਜਾਂਦੀ ਹੈ। ਕੁੱਤੇ ਨੂੰ ਰੋਟੀ ਖਵਾਉਣ ਨਾਲ ਤੁਹਾਡੇ ਭਾਗ ਬਦਲ ਜਾਂਦੇ ਨੇ। ਕੁੱਤੇ ਨੂੰ ਰੋਟੀ ਖਵਾਉਣ ਨਾਲ ਧਨ ਦੌਲਤ ਦੀ ਕਦੇ ਕਮੀ ਨਹੀਂ ਰਹਿੰਦੀ, ਨਾ ਹੀ ਸਿਰ ਤੇ ਕਰਜ਼ਾ ਚੜ੍ਹਦਾ ਹੈ। ਜੇ ਤੁਹਾਡੇ ਸਿਰ ਤੇ ਕਰਜ਼ਾ ਚੜ੍ਹ ਵੀ ਗਿਆ ਤਾਂ ਉਹ ਛੇਤੀ ਉਤਰ ਜਾਂਦਾ ਹੈ। ਸਵੇਰੇ ਸ਼ਾਮ ਰੋਟੀ ਖਵਾਉਣ ਨਾਲ ਤੁਹਾਡੇ ਕਾਰੋਬਾਰ ਵਿੱਚ ਤਰੱਕੀ ਆਉਂਦੀ ਹੈ ਤੇ ਤੁਹਾਡਾ ਰੁਕਿਆ ਹੋਇਆ ਧਨ ਵੀ ਵਾਪਸ ਮਿਲ ਜਾਂਦਾ ਹੈ। ਕੁੱਤੇ ਨੂੰ ਰੋਟੀ ਖਵਾਉਣ ਨਾਲ ਤੁਸੀਂ ਹਮੇਸ਼ਾ ਨਿਰੋਗ ਰਹਿੰਦੇ ਹੋ, ਤੁਹਾਡਾ ਮਨ ਹਮੇਸ਼ਾ ਊਰਜਾਵਾਨ ਰਹਿੰਦਾ ਹੈ ਤੇ ਪਰਮਾਤਮਾ ਤੁਹਾਡੇ ਤੇ ਹਮੇਸ਼ਾ ਖੁਸ਼ ਰਹਿੰਦੇ ਨੇ। ਜੋ ਵਿਅਕਤੀ ਇਹਨਾਂ ਜੀਵਾਂ ਤੇ ਤਰਸ ਖਾਂਦਾ, ਪਰਮਾਤਮਾ ਉਸ ਤੇ ਹਮੇਸ਼ਾ ਖੁਸ਼ ਰਹਿੰਦੇ ਨੇ। ਤੇ ਸਾਧ ਸੰਗਤ ਜੀ, ਜੇਕਰ ਤੁਹਾਨੂੰ ਇਹ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।